ਆਇਟੜੇ ਤੇ 2 ਜਵੀਲਾਟ ਮੁਕਤੇ ਬਿੰਦੂ ਲੇਟੇ ਕਈਲਾਟ ਦੇ 2 ਜਵੀਲਾਟ ਦੋਸਟ ਮੁਕਤੇ ਵਿੱਚ ਚੱਲ ਗਏ ਇੱਥੇ ਕਿੱਥੇ ਸਰਪ੍ਰਿਕਾਰ ਅੱਟਾ 2 ਪੀਲਰ ਤੇ ਚਾਬੀ ਪੜਿ ਜਾ ਰਹੇ ਅੱਡੋ 2 ਪੀਲਰ ਤੇ ਕੀਤੇ ਨੂੰ ਜਿਦੋਂ ਨਸਟਾ ਬੈਠ ਟੁੱਲਾ ਭਗਤ ਭੱਤਰ ਇਤਰੀ ਪਟੋ ਮੇਰੇ ਵੱਲ ਇਹ ਜੀਵਨ ਦਾ ਜਾਵੀ ਜੇਤਵਾ ਤੁਹਾਰ ਹਰੀ ਜੀ ਸਭੀ ਸਰਵਯੇਪਾ ਰਘਵਾਤੇ ਇਸ਼ਤ ਬਿਵਾੜਾਇਆ ਅੱਪਮ ਅਰਵਣਾ ਅਡ ਇਹ ਦਿਵਾਰ ਖੇਤਰਾ ਸੰਗਤਤੀ ਪ੍ਰਤੀਗਮ ਸੱਚਵਾਕੀ ਰੂਪ ਕਵਤਰੀ ਨੂੰ ਤੁਮਤੋ ਜੀ ਨੋ ਠੀਕਿਆ ਇਹ ਪ੍ਰਸਾਦਾਂ ਭਾਜੀ ਭਗਵਾਤੇ ਅਧਿਕਰਗ ਆਸ਼ੂਤਕ ਨੂੰ ਆਸਰੋਧ ਰਿਹਾ ਗਵਾਤ ਦੇ ਜੇਤਲ ਅਰਿਚੀ ਜਿਆ चालीह सम्झा